ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਦਿੰਨੇ ਆ ਹਰ ਖਬਰ ਦੀ ਪੂਰੀ ਜਾਣਕਾਰੀ, ਅਖੀਰ ਤੱਕ ਪੂਰਾ ਸੁਣਿਓ ਤੇ ਆਪਣਾ ਕੀਮਤੀ ਵਿਚਾਰ ਲਿਖਿਓ। ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਮੈਂ ਹਾਂ ਬਖਸ਼ੀਸ਼ ਸਿੰਘ ਆਜ਼ਾਦ ਤੇ ਤੁਸੀਂ ਦੇਖ ਰਹੇ ਹੋ Live Sach TV. ਪਹਿਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਇੱਕ ਡੀਸੀ ਦੇ ਉੱਪਰ ਹਾਈ ਕੋਰਟ ਦਾ, ਉੱਚ ਅਦਾਲਤ ਦਾ ਵੱਡਾ ਐਕਸ਼ਨ ਹੋਇਆ ਤੇ ਹੁਣ ਡੀਸੀ ਨੂੰ ਹੱਥਾਂ ਪੈਰਾਂ ਦੀ ਪਈ ਹੈ। ਡੀਸੀ ਕਿਹੜਾ ਹੈ ਤੇ ਐਕਸ਼ਨ ਕਿਉਂ ਹੋਇਆ, ਅੱਗੇ ਪੂਰੀ ਜਾਣਕਾਰੀ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਡੀਸੀ ਨੇ ਸਖਤ ਹੁਕਮ ਜਾਰੀ ਕੀਤੇ ਨੇ ਔਰ ਵੱਡਾ ਐਲਾਨ ਕੀਤਾ ਹੈ। ਤੀਜੀ ਖਬਰ ਹੈ ਕਿ ਇੱਕ ਪੱਤਰਕਾਰ ਦਾ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਐਸਐਚਓ ਦਾ ਪੇਚਾ ਪੈ ਗਿਆ। ਜੈਤੋ ਦੇ ਐਮਐਲਏ ਦੇ ਉੱਪਰ ਵੱਡੇ ਦੋਸ਼ ਪੱਤਰਕਾਰਾਂ ਨੇ ਲਾਏ ਨੇ, ਇਹ ਵੀ ਤੁਹਾਨੂੰ ਅੱਗੇ ਪੂਰੀ ਖਬਰ ਆਪਾਂ ਦੱਸਦੇ ਹਾਂ ਜੀ। ਅਗਲੀ ਵੱਡੀ ਖਬਰ ਹੈ, ਮਜੀਠੀਆ ਤੋਂ ਬਾਅਦ ਅੱਜ ਅਕਾਲੀ ਦਲ ਦੇ ਹੋਰ ਕਿੰਨੇ ਸਾਰੇ ਆਗੂ ਪੁਲਿਸ ਨੇ ਨਜ਼ਰਬੰਦ ਕੀਤੇ ਨੇ ਤੇ ਕਾਬੂ ਕੀਤੇ ਨੇ। ਪੂਰਾ ਮਾਮਲਾ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਅਗਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਐਮਪੀ ਨੇ ਅਸਤੀਫਾ ਦਿੱਤਾ ਹੈ ਤੇ ਅਸਤੀਫਾ ਰਾਸ਼ਟਰਪਤੀ ਵੱਲੋਂ ਮਨਜ਼ੂਰ ਕਰ ਲਿਆ ਗਿਆ ਹੈ। ਉਹ ਵੀ ਪੂਰੀ ਖਬਰ ਤੁਹਾਨੂੰ ਦੱਸਦੇ ਹਾਂ। ਹੁਣ ਆਪਾਂ ਪਹਿਲਾਂ ਸ਼ੁਰੂ ਕਰਦੇ ਹਾਂ ਕਿ ਜੈਤੋ ਦਾ ਜਿਹੜਾ ਐਮਐਲਏ ਆ ਅਮੋਲਕ ਸਿੰਘ, ਉਹਦੇ ਉੱਪਰ ਪੱਤਰਕਾਰਾਂ ਨੇ ਗੰਭੀਰ ਦੋਸ਼ ਲਾਏ ਨੇ। ਅੱਜ ਪੱਤਰਕਾਰ ਜੈਤੋ ਦੇ ਵਿੱਚ ਵੱਡਾ ਮੁਜ਼ਾਹਰਾ ਤੇ ਪ੍ਰਦਰਸ਼ਨ ਕਰ ਰਹੇ ਨੇ, ਜਿਨ੍ਹਾਂ ਦਾ ਦੋਸ਼ ਹੈ ਕਿ ਐਮਐਲਏ ਜੈਤੋ ਜਿਹੜਾ ਹੈ ਉਹ ਐਸਐਚਓ ਨਾਲ ਮਿਲ ਕੇ ਤੇ ਪੱਤਰਕਾਰਾਂ ਤੇ ਝੂਠੇ ਪਰਚੇ ਕਰਵਾ ਰਿਹਾ ਹੈ। ਤੇ ਦੋਸ਼ ਇਹ ਲਾਇਆ ਗਿਆ ਪੱਤਰਕਾਰਾਂ ਵੱਲੋਂ ਵੀ ਇੱਕ ਹੁਕਮ ਚੰਦ ਪੱਤਰਕਾਰ ਹੈ ਜਿਹੜਾ ਕਿ ਜੈਤੋ ਹਲਕੇ ਦੀਆਂ ਕਮੀਆਂ ਘਾਟਾਂ ਆਪਣੇ ਕੈਮਰੇ ਨਾਲ ਦਿਖਾਉਂਦਾ ਸੀ ਤੇ ਉਹਨੂੰ ਪਹਿਲਾਂ ਐਮਐਲਏ ਨੇ ਫੋਨ ਕੀਤਾ ਤੇ ਬਾਅਦ ਚ ਉਹਦੇ ਉੱਪਰ ਪਰਚਾ ਕਰਵਾਤਾ। ਇਹ ਦੋਸ਼ ਹੈ। ਹੁਣ ਇਹਦੀ ਜਾਂਚ ਚੱਲ ਰਹੀ ਹੈ ਤੇ ਅੱਜ ਵੱਡਾ ਪ੍ਰਦਰਸ਼ਨ ਪੱਤਰਕਾਰ ਤੇ ਹੋਰ ਕਾਫੀ ਸਾਰੀਆਂ ਕਿਸਾਨ, ਮਜ਼ਦੂਰ, ਵਿਦਿਆਰਥੀ ਤੇ ਨੌਜਵਾਨ ਜਥੇਬੰਦੀਆਂ ਜੈਤੋ ਦੇ ਵਿੱਚ ਕਰ ਰਹੀਆਂ ਨੇ। ਸ਼ਾਮ ਤੱਕ ਪੂਰੀ ਜਾਣਕਾਰੀ ਆ ਜਾਏਗੀ। ਦੂਜੀ ਵੱਡੀ ਖਬਰ ਹੈ, ਹਾਈ ਕੋਰਟ ਨੇ ਪਟਿਆਲਾ ਦੇ ਡੀਸੀ ਦੇ ਉੱਪਰ ਵੱਡਾ ਐਕਸ਼ਨ ਕੀਤਾ ਹੈ ਤੇ ਡੀਸੀ ਦੀ ਤਨਖਾਹ ਜਿਹੜੀ ਆ ਉਹ ਜ਼ਬਤ ਕਰ ਲਈ ਗਈ ਆ, ਅਟੈਚ ਕਰ ਦਿੱਤੀ ਹੈ। ਤੇ ਮਾਮਲਾ ਕੀ ਹੈ? ਮਾਮਲਾ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਨ ਦਾ ਹੈ, ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਨ ਦਾ ਹੈ। ਡੀਸੀ ਦੇ ਉੱਪਰ ਇਹ ਦੋਸ਼ ਹੈ ਕਿ ਉਸਨੇ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕੀਤੀ ਹੈ, ਅਦਾਲਤ ਦੇ ਹੁਕਮ ਨਹੀਂ ਮੰਨੇ, ਇਸ ਕਰਕੇ ਡੀਸੀ ਦੀ ਤਨਖਾਹ ਅਟੈਚ ਕੀਤੀ ਗਈ ਹੈ। ਤੇ ਮਾਮਲਾ ਇਸ ਤਰ੍ਹਾਂ ਕਿ ਉੱਥੇ ਕਾਲੀ ਮਾਤਾ ਮੰਦਿਰ ਹੈ, ਇੱਕ ਪੁਰਾਤਨ ਮੰਦਿਰ, ਤੇ ਉਸ ਮੰਦਿਰ ਦੇ ਵਿੱਚ ਉੱਨੀ ਸੌ ਛਿਆਨਵੇਂ ਤੋਂ ਇੱਕ ਪੁਜਾਰੀ ਜਿਹੜਾ ਉਹ ਕੰਮ ਕਰਦਾ ਤੇ ਉਸ ਦੀ ਤਨਖਾਹ ਕਾਫੀ ਲੰਬੇ ਟਾਈਮ ਤੋਂ ਰੋਕੀ ਹੋਈ ਆ। ਅਦਾਲਤ ਨੇ ਹੁਕਮ ਜਾਰੀ ਕੀਤੇ ਸੀ ਤਨਖਾਹ ਦੇਣ ਦੇ, ਪਰ ਡੀਸੀ ਨੇ ਤਨਖਾਹ ਨਹੀਂ ਦਿੱਤੀ। ਜਿਹੜੇ ਪੁਰਾਤਨ ਮੰਦਿਰ ਨੇ, ਉਹਨਾਂ ਦਾ ਜਿਹੜਾ ਸਾਂਭ ਸੰਭਾਲ ਦਾ ਪੂਰਾ ਕੰਮ ਹੈ, ਜਿਹੜਾ ਕੰਟਰੋਲ ਹੈ, ਉਹ ਡੀਸੀ ਦੇ ਹੱਥ 'ਚ ਹੁੰਦਾ ਤੇ ਡੀਸੀ ਉੱਥੇ ਪਟਿਆਲਾ ਦੇ ਵਿੱਚ ਵੀ ਚੇਅਰਮੈਨ ਹੈ ਉਹ ਸਾਰੇ ਕੁਛ ਦਾ। ਤੇ ਜਦੋਂ ਉਸ ਪੁਜਾਰੀ ਨੂੰ ਹਟਾਇਆ ਗਿਆ ਸੀ ਤਾਂ ਉਸ ਤੋਂ ਬਾਅਦ ਉਹ ਪੁਜਾਰੀ ਅਦਾਲਤ ਗਿਆ ਸੀ। ਅਦਾਲਤ ਨੇ ਫਿਰ ਕਿਹਾ ਕਿ ਜਿੰਨੀ ਵੀ ਇਹਦੀ ਬਚਦੀ ਤਨਖਾਹ ਹੈ ਉਹ ਇਹਨੂੰ ਦਿੱਤੀ ਜਾਵੇ ਤੇ ਇਹਨੂੰ ਅਗਲੇ ਹੁਕਮਾਂ ਤੱਕ ਇਸੇ ਤਰ੍ਹਾਂ ਇਹਨੂੰ ਜਿਹੜਾ ਹਟਾਉਣ ਤੋਂ ਬਿਨਾਂ ਚਲਾਇਆ ਜਾਵੇ। ਪਰ ਡੀਸੀ ਨੇ ਇਹ ਹੁਕਮ ਨਹੀਂ ਸੀ ਮੰਨੇ। ਇਸ ਕਰਕੇ ਫਿਰ ਹਾਈ ਕੋਰਟ ਨੇ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਨ ਕਰਕੇ ਡੀਸੀ ਤੇ ਸਖਤ ਕਾਰਵਾਈ ਕੀਤੀ ਹੈ ਤੇ ਉਹਦੀ ਤਨਖਾਹ ਜ਼ਬਤ ਤੇ ਅਟੈਚ ਕੀਤੀ ਹੈ। ਹੁਣ ਇੱਥੇ ਮਾਮਲਾ ਬਹੁਤ ਗੰਭੀਰ ਹੈ। ਬਹੁਤ ਜ਼ਿਆਦਾ ਅਫੀਸਰ ਨੇ ਪੰਜਾਬ ਦੇ ਵਿੱਚ ਤੇ ਮੰਤਰੀ ਨੇ ਜਿਹੜੇ ਅਦਾਲਤਾਂ ਦੇ ਹੁਕਮਾਂ ਦੀ ਕੋਈ ਪਰਵਾਹ ਨਹੀਂ ਕਰਦੇ। ਅਦਾਲਤਾਂ ਦੇ ਹੁਕਮਾਂ ਨੂੰ ਟਿੱਚ ਸਮਝਿਆ ਜਾਂਦਾ ਔਰ ਸਭ ਤੋਂ ਜ਼ਿਆਦਾ ਅਵਗਿਆ ਅਦਾਲਤੀ ਹੁਕਮਾਂ ਦੀ ਅਫਸਰ, ਮੰਤਰੀ ਤੇ ਸਰਕਾਰਾਂ ਕਰਦੀਆਂ, ਜਦੋਂ ਕਿ ਅਫਸਰ, ਮੰਤਰੀ ਤੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਅਦਾਲਤਾਂ ਦੇ ਹੁਕਮਾਂ ਨੂੰ ਉਹ ਇਨ ਬਿਨ ਤੁਰੰਤ ਮੰਨਣ ਤਾਂ ਕਿ ਲੋਕ ਵੀ ਇਸ ਗੱਲ ਤੋਂ ਸਿੱਖਣ। ਪਰ ਕਿਸਾਨ ਮਜ਼ਦੂਰ ਲੋਕਾਂ ਦੀਆਂ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਜਦੋਂ ਕਿਤੇ ਲੋਕਾਂ ਦੇ ਲਈ ਕੋਈ ਫੈਸਲਾ ਆਵੇ, ਕੋਈ ਥਾਂ ਛਡਾਉਣੀ ਹੈ ਜਾਂ ਕੋਈ ਹੋਰ ਤਰ੍ਹਾਂ ਦਾ ਫੈਸਲਾ ਆਵੇ, ਤਾਂ ਉਹਨੂੰ ਤਾਂ ਪ੍ਰਸ਼ਾਸਨ ਤੁਰੰਤ ਲਾਗੂ ਕਰਨ ਆ ਜਾਂਦਾ ਹੈ ਤੇ ਜਿਹੜਾ ਫੈਸਲਾ ਕਿਸੇ ਵਿਅਕਤੀ ਜਾਂ ਲੋਕਾਂ ਦੇ ਹੱਕ ਪੱਖ 'ਚ ਅਦਾਲਤਾਂ ਵੱਲੋਂ ਹੋਵੇ ਤੇ ਉਹਨੂੰ ਪ੍ਰਸ਼ਾਸਨ ਲਾਗੂ ਕਰਦਾ ਹੀ ਨਹੀਂ ਜਾਂ ਬਹੁਤ ਦੇਰ ਨਾਲ ਕਰਦਾ ਹੈ। ਇਹ ਦੋਸ਼ ਨੇ। ਹੁਣ ਜਿਹੜਾ ਜਲੰਧਰ ਦਾ ਡੀਸੀ ਹੈ, ਕਪੂਰਥਲਾ ਦਾ ਡੀਸੀ, ਉਹਨੇ ਨਵੇਂ ਹੁਕਮ ਜਾਰੀ ਕੀਤੇ ਨੇ ਅੱਜ। ਨਵੇਂ ਹੁਕਮਾਂ ਦੇ ਵਿੱਚ ਇਹ ਕਿਹਾ ਗਿਆ ਕਿ ਬਾਰਿਸ਼ਾਂ ਪੈਣ ਦੇ ਨਾਲ ਨਦੀਆਂ ਤੇ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਵੱਧ ਗਿਆ ਤੇ ਇਸ ਕਰਕੇ ਨਦੀਆਂ ਦਰਿਆਵਾਂ ਦੇ ਕੰਢਿਆਂ ਦੇ ਉੱਪਰ ਕੋਈ ਵਿਅਕਤੀ ਨਾ ਜਾਣ ਤੇ ਨਦੀਆਂ ਦਰਿਆਵਾਂ ਦੇ ਵਿੱਚ ਨਹਾਵੇ ਕੋਈ ਬਿਲਕੁਲ ਨਾ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਡੀਸੀ ਨੇ ਇਹ ਵੀ ਕਿਹਾ ਕਿ ਸਾਡੀਆਂ ਸਾਰੀਆਂ ਜਿਹੜੀਆਂ ਵੱਖ-ਵੱਖ ਮਹਿਕਮਿਆਂ ਦੀਆਂ ਟੀਮਾਂ ਨੇ, ਉਹਨਾਂ ਨੂੰ ਸਖਤ ਹੁਕਮ ਨੇ ਕਿ ਚੌਕਸੀ ਰੱਖੀ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਵੀ ਹਿਮਾਚਲ ਵਾਂਗ ਹੜ੍ਹਾਂ ਦੀ ਸਥਿਤੀ ਬਣ ਸਕਦੀ ਹੈ। ਹਿਮਾਚਲ ਦੇ ਵਿੱਚ ਪਹਿਲਾਂ ਹੀ ਕਾਫੀ ਵੱਡੇ ਪੱਧਰ ਤੇ ਹੜ੍ਹ ਆ ਚੁੱਕੇ ਨੇ, ਕਾਫੀ ਸਾਰੀਆਂ ਮੌਤਾਂ ਹੋ ਚੁੱਕੀਆਂ ਨੇ, ਬਹੁਤ ਸਾਰੇ ਲੋਕਾਂ ਦੇ ਘਰ ਜਿਹੜੇ ਉਹ ਰੁੜ ਚੁੱਕੇ ਨੇ, ਕਿਉਂਕਿ ਕੱਲ੍ਹ ਸਤਾਰਾਂ ਥਾਵਾਂ ਤੇ ਬੱਦਲ ਫਟਣ ਦੀ ਖਬਰ ਹਿਮਾਚਲ ਤੋਂ ਆ ਰਹੀ ਹੈ। ਤੇ ਜਿਹੜਾ ਵੱਡਾ ਡੈਮ ਹੈ ਹਿਮਾਚਲ ਤੋਂ ਪੰਜਾਬ ਵੱਲ ਆਉਂਦਾ ਪੰਡੋਹ ਡੈਮ, ਉਹਦੇ ਵਿੱਚ ਡੇਢ ਲੱਖ ਕਿਊਸਕ ਪਾਣੀ ਜਿਹੜਾ ਉਹ ਛੱਡਣ ਦੀ ਖਬਰ ਆ ਰਹੀ ਹੈ। ਉਹ ਸਾਰਾ ਇੱਧਰ ਨੂੰ ਆ ਰਿਹਾ, ਵੱਖ-ਵੱਖ ਦਰਿਆਵਾਂ 'ਚ ਛੱਡਿਆ ਜਾ ਰਿਹਾ। ਘੱਗਰ ਦਰਿਆ 'ਚ ਪਾਣੀ ਦਾ ਪੱਧਰ ਜਿਹੜਾ ਉਹ ਵੱਧ ਰਿਹਾ। ਅਗਲੀ ਖਬਰ ਹੈ ਕਿ ਜਿਹੜੇ ਹੁਣ ਐਮਐਲਏ ਜਿੱਤੇ ਨੇ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ, ਪਹਿਲਾਂ ਉਹ ਐਮਪੀ ਸੀਗੇ ਰਾਜ ਸਭਾ ਦੇ, ਹੁਣ ਜਦੋਂ ਉਹ ਲੁਧਿਆਣਾ ਤੋਂ ਐਮਐਲਏ ਬਣ ਗਏ, ਉਹਨਾਂ ਨੇ ਅਸਤੀਫਾ ਦਿੱਤਾ ਸੀ ਤੇ ਰਾਸ਼ਟਰਪਤੀ ਨੇ ਅੱਜ ਅਸਤੀਫਾ ਮਨਜ਼ੂਰ ਕਰ ਲਿਆ ਤੇ ਹੁਣ ਉਹ ਐਮਐਲਏ ਹੀ ਹੋਣਗੇ। ਪਰ ਇੱਥੇ ਵੱਡਾ ਸਵਾਲ ਇਹ ਹੈ ਕਿ ਹੁਣ ਰਾਜ ਸਭਾ 'ਚ ਕਿਹਨੂੰ ਭੇਜਿਆ ਜਾਏਗਾ? ਪਹਿਲਾਂ ਚਰਚਾ ਇਹ ਸੀ ਵੀ ਕੇਜਰੀਵਾਲ ਨੇ ਖੁਦ ਜਾਣਾ ਹੈ, ਇਸ ਕਰਕੇ ਹੀ ਐਮਪੀ ਨੂੰ ਚੋਣ ਲੜਾਈ ਜਾ ਰਹੀ ਹੈ ਤਾਂ ਕਿ ਉਹਦੀ ਸੀਟ ਖਾਲੀ ਹੋਵੇ ਤੇ ਕੇਜਰੀਵਾਲ ਸਾਹਿਬ ਰਾਜ ਸਭਾ ਜਾ ਸਕਣ। ਪਰ ਕੇਜਰੀਵਾਲ ਸਾਹਿਬ ਨੇ ਪਿਛਲੇ ਦਿਨੀ ਇਹ ਗੱਲ ਆਖੀ ਕਿ ਮੈਂ ਰਾਜ ਸਭਾ ਬਿਲਕੁਲ ਨਹੀਂ ਜਾ ਰਿਹਾ। ਫਿਰ ਇੱਕ ਉੱਡਦੀ ਉੱਡਦੀ ਖਬਰ ਇਹ ਆਈ ਜਿਹੜੀ ਕਿ ਸੁਖਪਾਲ ਸਿੰਘ ਖਹਿਰਾ ਨੇ ਬੋਲੀ ਕਿ ਭਗਵੰਤ ਮਾਨ ਨੂੰ ਕਹਿ ਰਹੇ ਸੀ ਰਾਜ ਸਭਾ ਚਲਾ ਜਾ ਤੇ ਮੁੱਖ ਮੰਤਰੀ ਦੀ ਸੀਟ ਛੱਡ ਦੇ, ਪਰ ਉਹਨੇ ਨਹੀਂ ਛੱਡੀ ਤੇ ਹੁਣ ਕੋਈ ਹੋਰ ਬੰਦਾ ਉਹਦੀ ਥਾਂ ਰਾਜ ਸਭਾ ਭੇਜਿਆ ਜਾ ਸਕਦਾ। ਕਿਹੜਾ ਹੋਊਗਾ ਉਹ ਆਉਣ ਵਾਲੇ ਦਿਨ ਦੱਸ ਦੇਣਗੇ। ਅਗਲੀ ਵੱਡੀ ਖਬਰ ਬਿਕਰਮਜੀਤ ਮਜੀਠੀਆ ਨਾਲ ਜੁੜੀ। ਬਿਕਰਮਜੀਤ ਮਜੀਠੀਆ ਨੂੰ ਸੱਤ ਦਿਨ ਦੇ ਪੁਲਿਸ ਰਿਮਾਂਡ ਤੇ ਰੱਖਿਆ ਗਿਆ। ਉਹਨੂੰ ਕਈ ਥਾਵਾਂ ਤੇ ਲਿਜਾਇਆ ਗਿਆ, ਹਿਮਾਚਲ, ਪੰਜਾਬ ਦੀਆਂ ਕਈ ਥਾਵਾਂ ਤੇ। ਬਿਕਰਮਜੀਤ ਮਜੀਠੀਆ, ਉਹਨਾਂ ਦੇ ਵਕੀਲ ਇਹ ਕਹਿੰਦੇ ਨੇ ਕਿ ਮਜੀਠੀਆ ਕੋਲੋਂ ਕੱਖ ਨਹੀਂ ਮਿਲਿਆ ਤੇ ਹੁਣ ਜਿਹੜੀ ਪੁਲਿਸ ਤੇ ਵਿਜੀਲੈਂਸ ਹੈ ਉਹ ਨਜਾਇਜ਼ ਪਰੇਸ਼ਾਨ ਕਰ ਰਹੀ ਹੈ। ਉਹਨਾਂ ਨੇ ਚੈਲੰਜ ਵੀ ਕੱਲ ਮਜੀਠੀਆ ਦੇ ਵਕੀਲ ਨੇ ਕੀਤਾ ਸੀ ਕਿ ਅਸੀਂ ਪੰਜਾਬ ਦੇ ਡੀਜੀਪੀ ਨੂੰ ਚੈਲੰਜ ਕਰਦੇ ਹਾਂ, ਆਈਜੀ ਨੂੰ ਚੈਲੰਜ ਕਰਦੇ ਹਾਂ ਕਿ ਐਨਡੀਪੀਐਸ ਮਤਲਬ ਨਸ਼ੇ ਨਾਲ ਸੰਬੰਧਿਤ ਇੱਕ ਛੋਟੀ ਜਿਹੀ ਧਾਰਾ ਵੀ ਤੁਸੀਂ ਮਜੀਠੀਆ ਤੇ ਲਾ ਕੇ ਦਿਖਾਓ ਇਸ ਕੇਸ 'ਚ। ਇੱਕ ਚੈਲੰਜ ਉਹਨਾਂ ਨੇ ਕਿਹਾ ਅਸੀਂ ਕਰਦੇ ਹਾਂ। ਦੂਜੇ ਨੰਬਰ ਤੇ ਅੱਜ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਸੀ ਬਿਕਰਮ ਮਜੀਠੀਆ ਨੂੰ, ਤਾਂ ਉੱਥੇ ਜਿਹੜੇ ਅਕਾਲੀ ਦਲ ਦੇ ਬਹੁਤ ਸਾਰੇ ਆਗੂ, ਲੀਡਰ ਤੇ ਸਾਬਕਾ ਮੰਤਰੀ ਤੇ ਵਰਕਰ ਜਾ ਰਹੇ ਸੀਗੇ ਤੇ ਪੁਲਿਸ ਨੇ ਰਾਤ ਦਾ ਹੀ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਦਬੋਚਣਾ ਸ਼ੁਰੂ ਕੀਤਾ ਹੋਇਆ। ਕਾਫੀ ਸਾਰੇ ਜਿਹੜੇ ਵੱਡੇ ਸੀਨੀਅਰ ਆਗੂ ਹੈ ਅਕਾਲੀ ਦਲ ਦੇ, ਗੁਰਚਰਨ ਸਿੰਘ ਗਰੇਵਾਲ ਸਮੇਤ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਗਿਆ ਤੇ ਜਿਹੜੇ ਉਧਰ ਨੂੰ ਚੱਲ ਚੁੱਕੇ ਸੀ ਉਹਨਾਂ ਨੂੰ ਰਸਤੇ 'ਚ ਰੋਕਣ ਦੀਆਂ ਖਬਰਾਂ ਆ ਰਹੀਆਂ ਨੇ। ਹੁਣ ਕੀ ਇਹ ਲੋਕਤੰਤਰ ਹੈ? ਇਹ ਸਵਾਲ ਹੈ। ਦੇਖੋ, ਸੰਵਿਧਾਨ ਕਹਿੰਦਾ ਹੈ, ਕਾਨੂੰਨ ਕਹਿੰਦਾ ਹੈ ਕਿ ਲੋਕ ਆਪਣੀ ਆਵਾਜ਼ ਉਠਾ ਸਕਦੇ ਨੇ, ਪ੍ਰਦਰਸ਼ਨ ਕਰ ਸਕਦੇ ਨੇ, ਪਰ ਹੈਰਾਨਗੀ ਦੀ ਗੱਲ ਕਿ ਜਿਹੜਾ ਪ੍ਰਦਰਸ਼ਨ ਸਰਕਾਰ ਨੂੰ ਮਨਜ਼ੂਰ ਨਾ ਹੋਵੇ ਉਹ ਪ੍ਰਦਰਸ਼ਨ ਨਹੀਂ ਹੋਣ ਦਿੱਤਾ ਜਾਂਦਾ। ਪ੍ਰਦਰਸ਼ਨ ਕਰ ਕੌਣ ਸਕਦਾ ਹੈ? ਸਿਰਫ ਉਹੀ ਪ੍ਰਦਰਸ਼ਨ ਕਰੋ ਜਿਹੜੇ ਸਰਕਾਰ ਦੀ ਬੱਲੇ ਬੱਲੇ ਆ, ਜਿਹੜੇ ਸਰਕਾਰ ਨੂੰ ਦਹੀਂ ਦੇ ਡੋਲੂ ਆ, ਜਿਹੜੇ ਸਰਕਾਰ ਨੂੰ ਤੁਸੀਂ ਤਾਰੀਫਾਂ ਕਰਨੀਆਂ, ਉਹ ਭਾਸ਼ਣ ਕਰੋ, ਉਹ ਵਿਚਾਰ ਪ੍ਰਗਟ ਕਰੋ, ਉਹ ਪ੍ਰਦਰਸ਼ਨ ਕਰੋ। ਪਰ ਜਿਹੜੇ ਪ੍ਰਦਰਸ਼ਨ ਸਰਕਾਰਾਂ ਤੇ ਸਵਾਲ ਖੜੇ ਕਰਦੇ ਨੇ, ਉਹ ਪਹਿਲੀਆਂ ਸਰਕਾਰਾਂ ਵੇਲੇ ਵੀ ਤੇ ਅੱਜ ਵੀ ਉਹ ਸਾਰੇ ਕੁਚਲ ਦਿੱਤੇ ਜਾਂਦੇ ਨੇ, ਦਬਾ ਦਿੱਤੇ ਜਾਂਦੇ ਨੇ ਪੁਲਿਸ ਦੀ ਨਜ਼ਰ ਮਦਦ ਦੇ ਨਾਲ, ਤਾਂ ਫਿਰ ਇਹਨੂੰ ਲੋਕਤੰਤਰ ਕਿਹਾ ਜਾਊਗਾ? ਹੁਣ ਇੱਕ ਵੱਡੀ ਖਬਰ ਜਿਹੜੀ ਆ ਉਹ ਭੁੱਚੋ ਮੰਡੀ ਤੋਂ ਆ ਰਹੀ ਹੈ। ਭੁੱਚੋ ਮੰਡੀ ਦੇ ਵਿੱਚ ਡੀਐਸਪੀ ਦਾ ਗਨਮੈਨ ਗ੍ਰਿਫਤਾਰ ਕੀਤਾ ਗਿਆ ਤੇ ਖਬਰ ਦੇ ਮੁਤਾਬਕ ਗਨਮੈਨ ਦੀ ਗੱਡੀ ਦੇ ਵਿੱਚੋਂ, ਡੀਐਸਪੀ ਦੀ ਗੱਡੀ ਦੇ ਵਿੱਚੋਂ ਇੱਕ ਲੱਖ ਰੁਪਈਆ ਰਿਸ਼ਵਤ ਦਾ ਬਰਾਮਦ ਹੋਇਆ। ਤੇ ਇਹ ਵੀ ਕਿਹਾ ਜਾ ਰਿਹਾ ਹੈ ਵੀ ਉਹ ਜਿਹੜਾ ਗਨਮੈਨ ਸੀਗਾ ਉਹ ਏਐਸਆਈ ਹੈ, ਤੇ ਇਹ ਵੀ ਕਿਹਾ ਜਾ ਰਿਹਾ ਹੈ ਵੀ ਉਹ ਡੀਐਸਪੀ ਦਾ ਰੀਡਰ ਦੱਸ ਕੇ ਤੇ ਲੋਕਾਂ ਤੋਂ ਰਿਸ਼ਵਤ ਲਿਆ ਕਰਦਾ ਸੀ। ਪਰ ਇੱਥੇ ਸਵਾਲ ਇਹ ਆ ਵੀ ਗਨਮੈਨ ਤਾਂ ਫੜ ਲਿਆ, ਪਰ ਕੀ ਡੀਐਸਪੀ ਇਹ ਸਾਰੇ ਮਾਮਲੇ ਦੇ ਵਿੱਚ ਬਿਲਕੁਲ ਸਾਫ਼ ਹੈ, ਪਾਕ ਹੈ? ਕਿ ਡੀਐਸਪੀ ਰਿਸ਼ਵਤਖੋਰੀ ਬਿਲਕੁਲ ਨਹੀਂ ਕਰਦਾ ਹੋਊਗਾ? ਜਿਹੜੇ ਪੈਸੇ ਉਸ ਗਨਮੈਨ ਨੇ ਲਏ ਨੇ, ਕੀ ਉਹਨੇ ਇਕੱਲੇ ਨੇ ਰੱਖਣੇ ਸੀ ਜਾਂ ਫਿਰ ਡੀਐਸਪੀ ਨਾਲ ਵੀ ਕੋਈ ਵੰਡ ਵੁੰਡ ਉਹਦੀ ਹੋਣੀ ਸੀ? ਕਿਉਂਕਿ ਇਹ ਸਵਾਲ ਇਸ ਲਈ ਕੀਤਾ ਜਾ ਰਿਹਾ ਹੈ ਕਿਉਂਕਿ ਅਕਸਰ ਹਿੱਸੇ ਪੱਤੀਆਂ ਵਾਲੇ ਮਾਮਲੇ ਬਹੁਤ ਆਉਂਦੇ ਆ ਸਾਹਮਣੇ। ਅਕਸਰ ਇਹ ਗੱਲਾਂ ਚਰਚਾ 'ਚ ਹੁੰਦੀਆਂ ਨੇ, ਵੱਡੇ ਅਫਸਰ ਛੋਟਿਆਂ ਦੇ ਰਾਹੀਂ ਰਿਸ਼ਵਤ ਲੈਂਦੇ ਨੇ, ਔਰ ਅੱਜ ਕੱਲ੍ਹ ਇਹ ਦੌਰ ਬੜਾ ਮਸ਼ਹੂਰ ਹੋ ਗਿਆ। ਤੇ ਬਹੁਤ ਸਾਰੀਆਂ ਥਾਵਾਂ ਤੇ ਇਹ ਵੀ ਗੱਲਾਂ ਆਉਂਦੀਆਂ ਨੇ ਕਿ ਅਸਲੀ ਰਿਸ਼ਵਤ ਤਾਂ ਅਫਸਰ ਸਾਹਿਬ ਦੀ ਸੀ। ਕਈ ਕੇਸਾਂ 'ਚ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ। ਸਵਾਲ ਉੱਠੇ ਪਿਛਲੇ ਟਾਈਮ 'ਚ ਵੀ ਅਸਲੀ ਰਿਸ਼ਵਤ ਤਾਂ ਅਫਸਰ ਸਾਹਿਬ ਦੀ ਹੁੰਦੀ ਹੈ ਤੇ ਲੈਣ ਭੇਜਿਆ ਜਾਂਦਾ ਹੇਠਲਿਆਂ ਨੂੰ ਤੇ ਫਸ ਹੇਠਲੇ ਜਾਂਦੇ ਨੇ ਤੇ ਅਫਸਰ ਜਾਂ ਵੱਡੇ ਮੰਤਰੀ ਬਚ ਜਾਂਦੇ। ਗੁਰੂ ਹਰਸਹਾਇ ਇਲਾਕੇ ਦੇ ਵਿੱਚ ਵੀ ਇਸ ਤਰ੍ਹਾਂ ਦਾ ਮਾਮਲਾ ਆਇਆ, ਜਿੱਥੇ ਇੱਕ ਨੌਜਵਾਨ ਸਰਪੰਚ ਨੇ ਆਤਮ ਹੱਤਿਆ ਕੀਤੀ, ਜਸ਼ਨ ਬਾਵਾ ਨੇ। ਉਹਨੇ ਉਹਦੇ ਪਰਿਵਾਰ ਨੇ ਦੋਸ਼ ਲਾਏ ਸੀ ਵੀ ਐਮਐਲਏ ਤੇ ਉਹਦਾ ਪੀਏ ਆ ਜਿਹੜਾ, ਇਹਨਾਂ ਨੇ ਸਰਪੰਚ ਬਣਾਉਣ ਲੱਗਿਆ ਸਾਡੇ ਪੁੱਤਰ ਤੋਂ ਬਹੁਤ ਲੱਖਾਂ ਰੁਪਈਆ ਲਿਆ, ਬਾਅਦ ਚ ਚਾਰਜ ਦੇਣ ਲੱਗਿਆ ਪੈਸੇ ਲਏ, ਤੇ ਹੁਣ ਫਿਰ ਉਹਨੂੰ ਅਬਜ਼ਰਵਰ ਲਾਉਣ ਦਾ ਡਰ ਦੇ ਦੇ ਕੇ ਉਹਦੇ ਤੋਂ ਪੈਸੇ ਲਏ ਜਾ ਰਹੇ ਸੀ, ਇਸ ਕਰਕੇ ਉਹ ਆਤਮ ਹੱਤਿਆ ਕਰ ਗਿਆ। ਠੀਕ, ਔਰ ਉਸ ਤੋਂ ਬਾਅਦ ਫਿਰ ਪਰਚਾ ਹੋਇਆ ਉਸ ਮਾਮਲੇ 'ਚ। ਐਮਐਲਏ ਨੇ ਕਿਹਾ ਸੀ ਕਿ ਮੇਰੇ ਤੇ ਦੋਸ਼ ਬਿਲਕੁਲ ਝੂਠੇ ਨੇ, ਮੇਰੇ ਪੀਏ ਤੇ। ਤੇ ਪਰਚਾ ਕਿਹਦੇ ਤੇ ਕੀਤਾ ਗਿਆ? ਆਮ ਆਦਮੀ ਪਾਰਟੀ ਨਾਲ ਜੁੜਿਆ ਇੱਕ ਹੋਰ ਵਿਅਕਤੀ ਸੀ, ਨਿੱਜਰ ਪਿੰਡ ਦਾ ਕਰਨ, ਉਹਦੇ ਉੱਪਰ ਪਰਚਾ ਕੀਤਾ ਗਿਆ ਤੇ ਨਾਲ ਹੋਰ ਚਾਰਾਂ ਹੋਰਾਂ ਤੇ ਕੀਤਾ ਗਿਆ, ਜਿਹਦੇ ਉੱਪਰ ਵੱਡਾ ਰੌਲਾ ਪਿਆ ਹੋਇਆ। ਲੋਕ ਕਹਿ ਰਹੇ ਨੇ ਕਿ ਪਰਚਾ ਝੂਠਾ, ਕਾਰਵਾਈ ਝੂਠੀ ਆ, ਐਮਐਲਏ ਤੇ ਉਹਦਾ ਪੀਏ ਛੱਡ ਦਿੱਤੇ ਗਏ ਨੇ। ਕਿਉਂ? ਇਹ ਸਵਾਲ ਉੱਥੇ ਐਕਸ਼ਨ ਕਮੇਟੀ ਤੇ ਪਰਿਵਾਰ ਕਰ ਰਿਹਾ ਤੇ ਉਹ ਪਰਿਵਾਰ ਵੀ ਹਾਈ ਕੋਰਟ ਜਾ ਚੁੱਕਾ ਹੈ। ਹੁਣ ਇਹ ਸਾਰੇ ਕੁਝ ਦੇ ਉੱਪਰ ਤੁਸੀਂ ਕੀ ਸੋਚਦੇ ਹੋ? ਤੁਹਾਡੇ ਬਿਕਰਮ ਮਜੀਠੀਆ ਵਾਲੇ ਮਾਮਲੇ ਦੇ ਵਿੱਚ ਇੱਕ ਨਵੀਂ ਡੇਟ, ਨਵੀਂ ਅਪਡੇਟ ਹੁਣੇ ਹੁਣੇ ਆਈ ਹੈ।
ਬਿਕਰਮਜੀਤ ਮਜੀਠੀਆ ਵੱਲੋਂ ਕੇਸ ਹਾਈ ਕੋਰਟ ਚਲਾ ਦਿੱਤਾ ਗਿਆ, ਮਾਮਲਾ ਹਾਈ ਕੋਰਟ ਚਲਾ ਗਿਆ ਔਰ ਹਾਈ ਕੋਰਟ ਦੇ ਵਿੱਚ ਬਿਕਰਮਜੀਤ ਮਜੀਠੀਆ ਤੇ ਉਹਦੇ ਵਕੀਲਾਂ ਨੇ ਇਹ ਦਾਅਵਾ ਕੀਤਾ ਹੈ ਕਿ ਮਜੀਠੀਆ ਦੀ ਗੈਰ ਕਾਨੂੰਨੀ ਗ੍ਰਿਫਤਾਰੀ ਕੀਤੀ ਗਈ ਹੈ, ਨਜਾਇਜ਼ ਕੀਤੀ ਗਈ ਹੈ ਔਰ ਹਾਈ ਕੋਰਟ ਜਾ ਕੇ ਵਿਜੀਲੈਂਸ ਤੇ ਪੁਲਿਸ ਦੇ ਉੱਪਰ ਸਿਆਸੀ ਕਿੜ ਕੱਢਣ ਦੇ ਦੋਸ਼ ਲਾਏ ਗਏ ਨੇ ਤੇ ਇਹ ਦੋਸ਼ ਲਾਏ ਜਾ ਰਹੇ ਆ ਪਟੀਸ਼ਨ ਦੇ ਵਿੱਚ ਵੀ ਇਹ ਸਾਰਾ ਕੁਝ ਸਿਆਸੀ ਤੌਰ ਤੇ ਕੀਤਾ ਜਾ ਰਿਹਾ ਤਾਂ ਕਿ ਹਰਾਸਮੈਂਟ ਕੀਤਾ ਜਾ ਸਕੇ ਤੇ ਚੁੱਪ ਕਰਾਇਆ ਜਾ ਸਕੇ। ਪਿਛਲੇ ਟਾਈਮ ਤੋਂ ਲਗਾਤਾਰ ਬਿਕਰਮ ਮਜੀਠੀਆ ਜਿਹੜਾ ਆਮ ਆਦਮੀ ਪਾਰਟੀ ਦੇ ਉੱਪਰ, ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਸਵਾਲ ਖੜੇ ਕਰਦਾ ਆ ਰਿਹਾ ਤੇ ਇਸੇ ਨੂੰ ਬੇਸ ਬਣਾ ਕੇ ਅਕਾਲੀ ਦਲ ਬਿਕਰਮਜੀਤ ਮਜੀਠੀਆ ਹਾਈ ਕੋਰਟ ਗਿਆ। ਪਰ ਸਵਾਲ ਇੱਥੇ ਵੀ ਹੈ ਕਿ ਕੀ ਬਿਕਰਮ ਮਜੀਠੀਆ ਦੁੱਧ ਧੋਤਾ ਹੈ? ਕੀ ਉਹਨੇ ਕਦੇ ਕੋਈ ਗਲਤੀ ਨਹੀਂ ਕੀਤੀ? ਬਿਲਕੁਲ ਕੀਤੀਆਂ ਹੋਣਗੀਆਂ, ਸਰਕਾਰ ਰਹੀ ਆ, ਬਹੁਤ ਸਾਰੇ ਲੋਕਾਂ ਨੇ ਉਦੋਂ ਚੰਮ ਦੀਆਂ ਚਲਾਈਆਂ, ਮਜੀਠੀਆ ਸਾਹਿਬ ਨੇ ਵੀ ਚਲਾਈਆਂ ਹੋਣਗੀਆਂ। ਜਿਨ੍ਹਾਂ ਨੂੰ ਅੱਜ ਇੰਜ ਲੱਗਦਾ ਕਿ ਮਜੀਠੀਆ ਸਾਹਿਬ ਹੋਰੀ ਤਾਂ ਬਿਲਕੁਲ ਪਾਕ ਨੇ, ਸਾਫ਼ ਨੇ, ਗਲਤੀ ਕੋਈ ਕਰ ਨਹੀਂ ਸਕਦੇ, ਮੈਂ ਸਹਿਮਤ ਨਹੀਂ ਹਾਂ ਇਸ ਗੱਲ। ਹਕੂਮਤਾਂ ਜਿਨ੍ਹਾਂ ਦੀਆਂ ਵੀ ਰਹੀਆਂ ਨੇ, ਉਹਨਾਂ ਨੇ ਚੰਮ ਦੀਆਂ ਚਲਾਈਆਂ ਨੇ ਤੇ ਅੱਜ ਵੀ ਚਲਾਈਆਂ ਜਾ ਰਹੀਆਂ ਜਿਨ੍ਹਾਂ ਦੀਆਂ ਹਕੂਮਤਾਂ ਨੇ, ਪਹਿਲਾਂ ਵੀ ਚਲਾਉਂਦੇ ਰਹੇ ਨੇ। ਔਰ ਹੁਣ ਵੇਖਣਾ ਇਹ ਹੈ ਕਿ ਜਿਹੜੀ ਵਿਜੀਲੈਂਸ ਹੈ ਉਹ ਬਿਕਰਮ ਮਜੀਠੀਆ ਦੇ ਖਿਲਾਫ ਕੀ ਸਬੂਤ ਲੈ ਕੇ ਆਉਂਦੀ ਹੈ ਤੇ ਜਿਹੜੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਹੈ ਉਹਦਾ ਕੀ ਨਤੀਜਾ ਨਿਕਲ ਕੇ ਸਾਹਮਣੇ ਆਏਗਾ। ਇਹ ਦੋਵੇਂ ਗੱਲਾਂ ਆਉਣ ਵਾਲੇ ਟਾਈਮ 'ਚ ਦੇਖਣੀਆਂ ਨੇ। ਮੇਰੀ ਬੇਨਤੀ ਹੈ ਮਿੱਤਰੋ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਬੈਲ ਆਈਕਨ ਹੈ, ਬੈਲ ਦਾ ਨਿਸ਼ਾਨ ਹੈ, ਉਹਨੂੰ ਦੱਬ ਕੇ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਕੋਲ ਸਾਡੇ ਚੈਨਲ ਦੀਆਂ ਸਾਰੀਆਂ ਜਿਹੜੀਆਂ ਕੀਮਤੀ ਜਾਣਕਾਰੀਆਂ ਨੇ ਉਹ ਪਹੁੰਚਦੀਆਂ ਰਹਿਣ ਤੇ ਆਪਾਂ ਇਸੇ ਤਰ੍ਹਾਂ ਵਿਸ਼ਲੇਸ਼ਣ, ਚਰਚਾ ਵੱਖ-ਵੱਖ ਖਬਰਾਂ ਤੇ ਕਰਦੇ ਰਹੀਏ। ਬਹੁਤ ਮਿਹਰਬਾਨੀ, ਸ਼ੁਕਰੀਆ।